ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਦਿੱਲੀ ਦੀ ਧਰਤੀ ਤੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਪੰਥ ਨੂੰ ਕਮਕੀਤਾ ਸੀ ਬਾਬਾ ਬਸੇ ਗ੍ਰਾਮ ਬਕਾਲੇ ਆਪਣੀ ਸੰਗਤ ਆਪ ਸੰਭਾਲੇ ਤਾਂ ਗੁਰੂ ਤੇਗ ਬਹਾਦਰ ਪਾਸ਼ਾ ਕਿਉਂਕਿ ਉਹਦੋਂ ਬਾਬੇ ਬਕਾਲੇ ਸੀ ਤੇ ਉਹ ਰਿਸ਼ਤੇ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਬਾਬਾ ਜੀ ਲੱਗਦੇ ਸੀ ਦਾਦਾ ਜੀ ਲੱਗਦੇ ਸੀ ਤੋ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਬਚਨ ਬੜਾ ਸਪਸ਼ਟ ਹੀ ਵੀ ਹੁਣ ਜਿਹੜੀ ਗੁਰਿਆਈ ਆ ਗੁਰੂ ਤੇਗ ਬਹਾਦਰ ਪਾਸ਼ਾ ਨੂੰ ਦਿੱਤੀ ਆ ਪਰ ਉਸ ਵੇਲੇ ਵੀ ਜਿਹੜੇ ਦੰਬੀ ਤੇ ਬਖੰਡੀ ਲੋਕ ਆ ਇਹਨਾਂ ਨੇ ਆਪਣੀਆਂ ਇੱਥੇ ਅਲੱਗ ਗੱਦੀਆਂ ਲਾ ਲਈਆਂ ਸੀ ਤੇ ਜਦੋਂ ਬਾਬਾ ਮੱਖਣ ਸ਼ਾਹ ਲਬਾਣਾ ਜਿਨ੍ਹਾਂ ਨੇ ਅਰਦਾਸ ਕੀਤੀ ਸੀ ਜਦੋਂ ਉਹਨਾਂ ਦਾ ਬੇੜਾ ਡੁੱਬਦਾ ਸੀ ਉਹ ਆਪਣੀ ਅਰਦਾਸ ਦੇ ਮੁਤਾਬਕ ਪੇਟਾ ਅਰਪਣ ਕਰਨ ਆਏ ਗੁਰੂ ਪਾਸ਼ਾ ਜੀ ਨੂੰ ਤਾਂ ਉੱਥੇ ਬਾਹਰ ਬਹੁਤ ਬੈਠੇ ਸੀ ਉਹਨਾਂ ਨੇ ਪੰਜ-ਪੰਜ ਮੋਰਾ ਰੱਖੀਆਂ ਉਹ ਬੜੇ ਉਹਨਾਂ ਨੂੰ ਖੁਸ਼ੀਆਂ ਦਿੰਦੇ ਸੀ ਪਰ ਉਹ ਜਦੋਂ ਗੁਰੂ ਤੇਗ ਬਹਾਦਰ ਪਾਸ਼ਾ ਕੋਲ ਗਏ ਤੇ ਗੁਰੂ ਸਾਹਿਬ ਨੇ ਆਖਿਆ ਸੀ ਭਈ ਇਹ ਪੂਰੀ ਭੇਟਾ ਨਹੀਂ ਆ ਤੇ ਪੂਰੀ ਭੇਟਾ ਨਾ ਹੋਣ ਕਰਕੇ ਤੁਸੀਂ ਪੂਰੀ ਭੇਟਾ ਰੱਖੋ ਤਾਂ ਉਦੋਂ ਫੇਰ ਬਾਬਾ ਮੱਖਣ ਸ਼ਾਹ ਲਬਾਣੇ ਨੇ ਇਸੇ ਧਰਤੀ ਤੇ ਕੋਠੇ ਚੜ੍ਹ ਤੇ ਉਹ ਕਾ ਦਿੱਤਾ ਸੀ ਲਾਧੋ ਰੇ ਲਾਧੋ ਰੇ ਸਾਚਾ ਗੁਰੂ ਲਾਧੋ ਰੇ ਤਾਂ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਪਾਸ਼ਾ ਜੀ ਪ੍ਰਗਟ ਹੋਏ ਆ ਫੇਰ ਤੋਂ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਹਿੰਦੁਸਤਾਨ ਦਾ ਭਰਮਣ ਕੀਤਾ ਔਰੰਗਜ਼ੇਬ ਜਿਹੜਾ ਸੀ ਉਹ ਬਹੁਤ ਜ਼ਿਆਦਾ ਜ਼ੁਲਮ ਕਰਦਾ ਸੀ ਤਿਲਕ ਜੰਜੂ ਲਾ ਰਿਆ ਸੀ ਉਦੋਂ ਦਾ ਗੁਰੂ ਪਾਤਸ਼ਾਹ ਜੀ ਨੇ ਤਿਲਕ ਜੰਜੂ ਦੀ ਰਾਖ ਲਈ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਅੱਜ ਮੈਂ ਮਹਿਸੂਸ ਕਰਦਾ ਹਾਂ ਕਿ ਅੱਜ ਜਦੋਂ ਕੁਛ ਇਦਾਂ ਦੀਆਂ ਗੱਲਾਂ ਹੁੰਦੀਆਂ ਸਾਹਮਣੇ ਕਿ ਕਈ ਥਾਵਾਂ ਦੇ ਉੱਤੇ ਸਿੱਖਾਂ ਦੇ ਕਾੜੇ ਲਵਾਏ ਜਾਂਦੇ ਆ ਕੜੇ ਲਵਾਏ ਜਾਂਦੇ ਆ ਤਾਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾਂ ਆਪਾਂ ਸ਼ਹੀਦੀ ਦਿਹਾੜਾ ਮਨਾਉਣਾ ਹਨ ਸ਼ਤਾਬਦੀ ਮਨਾਉਣੀ ਆ ਤਾਂ ਉਹਨੂੰ ਦੇਸ਼ ਦੇ ਹਕਮਾਂ ਨੂੰ ਇਹ ਨਿਸ਼ਚਿਤ ਕਰਨਾ ਚਾਹੀਦਾ ਕਿ ਜਿਹੜੇ ਸਿੱਖਾਂ ਦਾ ਗੁਰੂ ਨੌਵਾਂ ਗੁਰੂ ਟਿਲਕ ਤੇ ਜੰਝੂ ਤੇ ਧਾਰਮਿਕ ਇਹਨਾਂ ਦੀ ਜਿੰਨਾ ਦੀ ਰਾਖੀ ਲਈ ਸ਼ਹਾਦਤ ਦੇ ਗਿਆ ਉਸ ਗੁਰੂ ਸਾਹਿਬ ਦੇ ਜਿਹੜੇ ਸਿੱਖ ਵਾ ਉਹਨਾਂ ਨੂੰ ਵੀ ਆਪਣੇ ਪੰਜ ਕਕਾਰ ਧਾਰਨ ਕਰਨ ਦੀ ਇੱਥੇ ਖੋਲ ਆ ਔਰ ਸੰਵਧਾਨਕ ਸਾਨੂੰ ਰਾਈਟ ਆ ਕਿ ਇਸ ਮੁਲਕ ਦੇ ਅੰਦਰ ਕੋਈ ਵੀ ਕਰਦਾ ਸਾਡੇ ਕੜੇ ਲਵਾਉਂਦਾ ਜਾਂ ਕਿਰਪਾਨਾ ਲਵਾਉਂਦਾ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਕੜਿਆਂ ਵਾਲਿਆਂ ਤੇ ਕਿਰਪਾਨਾਂ ਵਾਲਿਆਂ ਨੇ ਇਹ ਮੁਲਕ ਆਜ਼ਾਦ ਕਰਵਾਇਆ ਤੇ ਇਹ ਆਜ਼ਾਦੀ ਦਾ ਨਿਗਮਣਦੇ ਆ ਤਾਂ ਗੁਰੂ ਤੇਗ ਬਹਾਦਰ ਪਾਸ਼ਾ ਦੀ ਅੱਜ ਦਾ ਦਿਨ ਵੀ ਜਾਂ ਅਗਲੀ ਸਤਾਬਦੀ ਮਨਾਉਂਦਿਆਂ ਵੀ ਸਾਨੂੰ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਵੀ ਹਰੇਕ ਨੂੰ ਆਪਣੇ ਧਰਮ ਦੇ ਮੁਤਾਬਕ ਚਿੰਨ ਪਾਉਣ ਦੀ ਬੋਲਣ ਦੀ ਚੱਲਣ ਦੀ ਆਜ਼ਾਦੀ ਆ ਨਾਲ ਹੀ ਇਥੋਂ ਪਾਤਸ਼ਾਹ ਨੇ ਸੱਚਾ ਗੁਰੂ ਪ੍ਰਗਟ ਕੀਤਾ ਅੱਜ ਇੱਥੇ ਵੀ ਬੜੇ ਜ਼ੰਬੀ ਪਖੰਡੀ ਮਾਝੇ ਦੇ ਵਿੱਚ ਝੂਠੇ ਚਮਤਕਾਰਾਂ ਵਾਲੇ ਵੀ ਹੈਗੇ ਆ ਉਹਦੇ ਤੋਂ ਸੰਗਤਾਂ ਨੇ ਸੁਚੇਤ ਰਹਿਣਾ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਬਾਕੀ ਆਪੋ ਆਪਣੇ ਧਰਮ ਦੇ ਮੁਤਾਬਕ ਆਪਣੇ ਇਸ਼ਟ ਦੀ ਪੂਜਾ ਜਿਹੜੀ ਉਹ ਕਰਦੇ ਆ ਆਪਾਂ ਨੇ ਮੈਂਬਰਾਂ ਦੇ ਦਿੱਤੇ ਗਏ ਸ਼੍ਰੀ ਕਲਕਤਕ ਸਾਹਿਬ ਤੇ ਸੱਤ ਮੈਂਬਰੀ ਕਮੇਟੀ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਔਰ ਮੇਰਾ ਪ੍ਰੋਗਰਾਮ ਹੀ ਲਿਆ ਪਰ ਵੀ 6 ਮਹੀਨੇ ਸਮਾਂ ਸੀ 8 ਮਹੀਨੇ ਹੋ ਚੁੱਕੇ ਆ ਔਰ ਹੁਣ ਗਿਆਨੀ ਹਰਪ੍ਰੀਤ ਸਿੰਘ ਵੀ ਆਪਣੇ ਆਪ ਨੂੰ ਧੰਨਵਾਦ ਇੱਕ ਇਤਿਆਜ਼ ਦਿਖਾਇਆ ਕਿ ਮੈਂ ਆਪ ਪ੍ਰਧਾਨ ਨਹੀਂ ਬੰਨਾ ਮੈਨੂੰ ਪ੍ਰਧਾਨ ਦੀ ਦੌੜ ਤੋਂ ਬਾਹਰ ਹੋ ਦੀ ਗੱਲ ਕੀਤੀ ਹੈ ਦੇਖੋ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਇਹ ਮੈਨੂੰ ਨਹੀਂ ਪਤਾ ਇਦਾਂ ਕੀਤਾ ਜਾਂ ਨਹੀਂ ਕੀਤਾ ਪਰ ਮੈਂ ਸਮਝਦਾ ਵੀ ਜੇਵੇਂ ਕੀਤਾ ਤੇ ਬੜੀ ਚੰਗੀ ਗੱਲ ਆ ਕਿਉਂਕਿ ਉਹ ਉਸ ਦਿਨ ਪੰਜ ਸਿੰਘ ਸਹਿਬਾਨਾਂ ਦੇ ਵਿੱਚ ਸ਼ਾਮਲ ਹੀ 2 ਦਸੰਬਰ ਨੂੰ ਇਸ ਕਰਕੇ ਜੇ ਉਹ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਆ ਕਿ ਮੈਂ ਇੰਦੇ ਸ਼ਾਮਲ ਆ ਤੇ ਮੈਂ ਹੀ ਫਿਰ ਅੱਗੇ ਕੋਈ ਇਦਾਂ ਨਾ ਕਰਾਂ ਜਾਂ ਮੁਖੀ ਨਾ ਬਣਾ ਤੇ ਚੰਗੀ ਗੱਲ ਆ ਜੇ ਉਹਨਾਂ ਨੇ ਇਦਾਂ ਕੀਤਾ ਤੇ ਚੰਗੀ ਗੱਲ ਆ ਬਾਕੀ ਉਹਨਾਂ ਦਾ ਅਟਰਨਲ ਮਾਮਲਾ ਇਹਦੇ ਸੰਬੰਧੀ ਆਪਾਂ 6 ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕਰ ਚੁੱਕੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ